ਖਰੜ ਦੇ ਵਿੱਚ ਜਾਅਲੀ ਰਜਿਸਟਰੀਆਂ ਕਰਵਾਉਣ ਵਾਲਿਆਂ ਦਾ ਹੋਇਆ ਪਰਦਾਫਾਸ਼। ਖਰੜ ਪੁਲਿਸ ਨੇ 7 ਮੁਲਜ਼ਮਾਂ ਦੇ ਉੱਤੇ ਕੀਤਾ ਮਾਮਲਾ ਦਰਜ। ਮਾਮਲਾ ਖਰੜ ਤੋਂ ਸਾਹਮਣੇ ਆਇਆ, ਜਿੱਥੇ ਖਰੜ ਦੇ ਵਿੱਚ ਜਾਅਲੀ ਰਜਿਸਟਰੀਆਂ ਕਰਵਾਉਣ ਵਾਲੇ ਗਿਰੋਹ ਦਾ ਖਰੜ ਪੁਲਿਸ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ। ਦੱਸਦੇ ਕਿ ਪੁਲਿਸ ਦੇ ਵੱਲੋਂ ਬਠਿੰਡਾ ਵਸਨੀਕ ਦੀ ਸ਼ਿਕਾਇਤ ਦੇ ਉੱਤੇ ਇੱਕ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ 7 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚੋਂ 4 ਨੂੰ ਖਰੜ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਇਸ ਤੋਂ ਇਲਾਵਾ 3 ਹਜੇ ਵੀ ਫਰਾਰ ਦੱਸੇ ਜਾ ਰਹੇ ਨੇ। ਖਰੜ ਪੁਲਿਸ ਦੇ ਵੱਲੋਂ ਲਗਾਤਾਰ ਇਹਨਾਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸਦੇ ਕਿ ਖਰੜ ਦੇ ਵਿੱਚ ਅਜਿਹੇ ਮਾਮਲਿਆਂ ਦੇ ਵਿੱਚ ਦਿਨ ਪ੍ਰਤੀ ਦਿਨ ਵਾਧਾ ਹੁੰਦਾ ਜਾ ਰਿਹਾ। ਇਹਨਾਂ ਦੇ ਉੱਤੇ ਵੀ ਇਲਜ਼ਾਮ ਲੱਗੇ ਹਨ ਕਿ ਇਹਨਾਂ ਦੇ ਵੱਲੋਂ ਕਿਸੇ ਦੇ ਪਲਾਟ ਦੀ ਜਾਅਲੀ ਰਜਿਸਟਰੀ ਬਣਾ ਕੇ ਉਸ ਨੂੰ ਅੱਗੇ ਵੇਚ ਦਿੱਤਾ। ਤਾਂ ਇਹਨਾਂ ਦੇ ਵੱਲੋਂ ਹਮੇਸ਼ਾ ਇਹੀ ਕੰਮ ਕੀਤਾ ਜਾਂਦਾ ਸੀ ਕਿ ਕਿਸੇ ਦਾ ਪਲਾਟ ਹੁੰਦਾ ਸੀ ਅਤੇ ਉਸ ਦੀਆਂ ਜਾਅਲੀ ਰਜਿਸਟਰੀਆਂ ਤਿਆਰ ਕਰਵਾ ਕੇ ਉਸ ਨੂੰ ਅੱਗੇ ਵੇਚ ਦਿੱਤਾ ਜਾਂਦਾ ਸੀ। ਤਾਂ ਜਾਅਲੀ ਰਜਿਸਟਰੀਆਂ ਬਣਾ ਕੇ ਵੇਚਣ ਦਾ ਕਾਰੋਬਾਰ ਕਰਦੇ ਸਨ। ਤਾਂ ਖਰੜ ਪੁਲਿਸ ਦੇ ਹੱਥ ਇਹ ਗਰੋਹ ਚੜ੍ਹ ਚੁੱਕਿਆ ਗਾ। ਤਾਂ ਖਰੜ ਪੁਲਿਸ ਦੇ ਵੱਲੋਂ ਇਸ ਗਰੋਹ ਦੇ 4 ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ 3 ਹਜੇ ਵੀ ਫਰਾਰ ਦੱਸੇ ਜਾ ਰਹੇ ਨੇ।
ਇਹ ਬੇਸਿਕਲੀ ਜੀ ਬਠਿੰਡਾ ਰੈਜ਼ੀਡੈਂਟ ਨੇ ਹਰਵਿੰਦਰ ਕੌਰ ਬਰਾੜ, ਉਹਨਾਂ ਦਾ ਇੱਕ ਪਲਾਟ ਸੀਗਾ ਸ਼ਿਵਾਲਿਕ ਸਿਟੀ ਦੇ ਵਿੱਚ ਅਤੇ ਉਹਨਾਂ ਨੇ ਦਸੰਬਰ ਮਹੀਨੇ 'ਚ ਸਾਨੂੰ ਕੰਪਲੇਂਟ ਦਿੱਤੀ ਸੀ ਕਿ ਕੁਛ ਵਿਅਕਤੀਆਂ ਨੇ ਉਹਨਾਂ ਦੀ ਜਗ੍ਹਾ 'ਤੇ ਗਲਤ ਲੇਡੀ ਨੂੰ ਖੜ੍ਹੀ ਕਰਕੇ ਅਤੇ ਇੱਕ sale deed, fake sale deed execute ਕਰਤੀ ਹੈ। ਉਹਦੇ ਬੇਸਿਸ 'ਤੇ ਅਸੀਂ ਮੁਕੱਦਮਾ ਨੰਬਰ 357/23 ਥਾਣਾ ਸਿਟੀ ਖਰੜ ਦਾ ਰਜਿਸਟਰ ਕੀਤਾ ਸੀ ਅਤੇ ਦੌਰਾਨੇ ਤਫਤੀਸ਼ ਜਿਹੜਾ ਮੇਨ ਦੋਸ਼ੀ ਹੈ ਗੁਰਦੀਪ ਸਿੰਘ ਸੰਧੂ, ਉਹਨੂੰ ਗ੍ਰਿਫਤਾਰ ਕੀਤਾ। ਉਹਦੀ ਗ੍ਰਿਫਤਾਰੀ ਤੋਂ ਬਾਅਦ ਪੁੱਛਗਿੱਛ 'ਚ ਹੋਰ ਲੋਕਾਂ ਦਾ ਜਿਹੜਾ ਇਹਨਾਂ ਦੇ ਗੈਂਗ ਦੇ ਹੋਰ ਲੋਕਾਂ ਦਾ ਨਾਮ ਜੋ ਸਾਹਮਣੇ ਆਇਆ, ਉਹਨਾਂ ਨੂੰ ਨੋਮੀਨੇਟ ਕੀਤਾ ਗਿਆ, ਜਿਸ ਵਿੱਚ ਪਰਮਿੰਦਰ ਸਿੰਘ ਮਾਨ ਵਾਸੀ ਮੋਹਾਲੀ, ਫਲਜੀਤ ਸਿੰਘ ਅਲੀਅਸ ਬੱਗਾ, ਰਜਿੰਦਰ ਸਿੰਘ ਅਲੀਅਸ ਨਿੱਕਾ, ਇਹ ਤਿੰਨ ਜਾਣੇ ਗੁਰਦੀਪ ਸਿੰਘ ਸੰਧੂ ਤੋਂ ਬਾਅਦ ਗ੍ਰਿਫਤਾਰ ਕਰ ਲਏ ਗਏ ਹਨ। ਇਸ ਤੋਂ ਇਲਾਵਾ ਦੋ ਜਾਣੇ ਹਰਜਿੰਦਰ ਸਿੰਘ ਅਲੀਅਸ ਪ੍ਰੀਤ ਅਤੇ ਗੁਰਜਿੰਦਰ ਸਿੰਘ, ਜੋ ਪਿੱਛੋਂ ਸੰਗਰੂਰ ਦਾ ਰਹਿਣ ਵਾਲਾ ਅਤੇ ਅੱਜ ਕੱਲ੍ਹ ਕੈਨੇਡਾ ਰਹਿੰਦਾ, ਇਹਨਾਂ ਦੋਵਾਂ ਨੂੰ ਵੀ ਨੋਮੀਨੇਟ ਕੀਤਾ ਗਿਆ।
ਸਰ, ਕਿੰਨੇ ਕੁ ਦਾ ਜਿਹੜਾ ਪਲੋਟ ਸੀਗਾ ਅਤੇ ਰਜਿਸਟਰੀ ਕਿੱਥੇ ਹੋਈ ਹੈ?
ਇਹ ਜੀ ਖਰੜ ਤਹਿਸੀਲ ਦੇ ਵਿੱਚ ਹੀ ਰਜਿਸਟਰੀ ਹੋਈ ਸੀਗੀ। ਪਲੋਟ ਸ਼ਿਵਾਲਿਕ ਸਿਟੀ 'ਚ, ਇੱਥੇ ਖਰੜ ਲਾਂਡਰਾ ਰੋਡ ਸਾਈਡ ਉੱਥੇ ਇਹ ਪਲੋਟ ਸਿਚੁਏਟਡ ਸੀਗਾ।
ਸਰ, ਪਤਾ ਕਿਵੇਂ ਲੱਗਿਆ ਵੀ ਇਹ ਜਿਹੜੀ ਫੇਕ ਹੈ?
ਉਹਨਾਂ ਨੂੰ ਜੀ ਓਨਰਸ ਦਾ ਇੱਥੇ ਲੋਕਲ ਕਿਸੇ ਡੀਲਰਸ ਦੇ ਨਾਲ, ਜਿਹੜੇ ਪ੍ਰੋਪਰਟੀ ਡੀਲਿੰਗ ਕਰਦੇ ਨੇ, ਉਹਨਾਂ ਨਾਲ ਕੰਟੈਕਟ ਸੀਗਾ ਅਤੇ ਉਹ ਪ੍ਰੋਪਰਟੀ ਡੀਲਰਸ ਨੇ ਉਹਨਾਂ ਨੂੰ ਕੰਟੈਕਟ ਕੀਤਾ ਸੀਗਾ ਕਿ ਇੱਦਾਂ ਕਰਕੇ ਤੁਹਾਡਾ ਜਿਹੜਾ ਹੈਗਾ ਪਲੋਟ ਤੁਸੀਂ ਸੇਲ ਕਰਤਾ। ਉੱਥੋਂ ਹੀ ਉਹਨਾਂ ਨੂੰ ਪਤਾ ਲੱਗਿਆ।
ਸਰ, ਜਿਵੇਂ ਨੰਬਰਦਾਰ ਦੇ ਸਾਈਨ ਹੁੰਦੇ ਆ ਜਾਂ ਟਾਈਪਿਸਟ ਵੀ ਹੁੰਦਾ, ਉਹਨਾਂ ਤੋਂ ਵੀ ਇਨਕੁਆਇਰੀ, ਉਹਨਾਂ ਤੋਂ ਪਤਾ ਲੱਗਿਆ ਕੁਛ ਵੀ ਕੀ ਫੇਕ ਸੀ ਜੀ ਕੀ ਸੀ?
ਹਾਂਜੀ, ਬਿਲਕੁਲ। ਇਨੀਸ਼ੀਅਲ ਕੰਪਲੇਂਟ ਦੇ ਬੇਸਿਸ 'ਤੇ ਹੀ ਅਸੀਂ FIR register ਕਰਤੀ ਸੀਗੀ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਜਿਹੜੇ ਦੋ ਵਿਟਨੈਸ ਸੀਗੇ, ਇੱਕ ਨੰਬਰਦਾਰ ਅਤੇ ਇੱਕ ਹੋਰ ਵਿਟਨੈਸ ਇੰਦਰਜੀਤ ਸਿੰਘ, ਉਹਨਾਂ ਨੂੰ ਸ਼ਾਮਲ ਜਿਹੜਾ ਤਫਤੀਸ਼ ਕਰਕੇ ਤੇ ਉਹਨਾਂ ਦੇ ਬਿਆਨਾਂ 'ਤੇ ਤੇ ਉਹਨਾਂ ਤੋਂ ਸਾਨੂੰ ਕਾਫੀ ਕੋਆਪਰੇਸ਼ਨ ਮਿਲੀ ਜਿਹੜੇ ਅਸਲ ਦੋਸ਼ੀ ਨੇ, ਕਿਉਂਕਿ ਗੁਰਦੀਪ ਸਿੰਘ ਨੇ ਆਪਣਾ ਇੱਕ ਜਾਅਲੀ ਐਡਰੈਸ ਜਿਹੜਾ ਦਿੱਤਾ ਹੋਇਆ ਸੀ ਰਜਿਸਟਰੀ ਦੇ ਵਿੱਚ ਹੀ, ਤਾਂ ਉਹਨੂੰ ਟਰੇਸ ਕਰਨਾ ਕਾਫੀ ਮੁਸ਼ਕਿਲ ਸੀ। ਉਹਨਾਂ ਤੋਂ ਅਸੀਂ ਕਾਫੀ ਜੋ ਹੈ ਸਾਨੂੰ ਟੈਕਨੀਕਲ ਤੌਰ 'ਤੇ ਵੀ ਹੈਲਪ ਮਿਲੀ, ਉਹਦੇ ਬੇਸਿਸ 'ਤੇ ਅਸੀਂ ਅੱਗੇ ਜਾ ਕੇ ਟਰੇਸ ਕੀਤਾ ਜੀ।
ਸਰ, ਕੋਈ ਬੈਕਗਰਾਊਂਡ ਹਿਸਟਰੀ ਵੀ ਸਾਹਮਣੇ ਆਈ ਇਹਨਾਂ ਦੀ?
ਹਾਂਜੀ, ਬੈਕਗਰਾਊਂਡ ਹਿਸਟਰੀ ਹੈ ਜੀ। ਜਿਹੜਾ ਆਪਣਾ ਗੁਰਦੀਪ ਸਿੰਘ ਹੈਗਾ, ਇਹਦੇ 'ਤੇ ਪਹਿਲਾਂ NDPS ਦਾ ਵੀ ਮੁਕੱਦਮਾ ਇੱਕ ਦਰਜ ਹੈਗਾ ਤੇ ਫਲਜੀਤ ਸਿੰਘ ਜਿਹੜਾ ਬੱਗਾ, ਰਜਿੰਦਰ ਸਿੰਘ ਨਿੱਕਾ, ਇਹਨਾਂ 'ਤੇ ਥਾਣਾ ਸਦਰ ਸੰਗਰੂਰ, ਜ਼ਿਲ੍ਹਾ ਸੰਗਰੂਰ ਵਿਖੇ ਉੱਥੇ ਵੀ ਇਹਨਾਂ 'ਤੇ ਇੱਕ ਇਸ ਤਰ੍ਹਾਂ ਦੀ ਧੋਖੇਧੜੀ ਦਾ ਮੈਟਰ ਪਹਿਲਾਂ ਇੱਕ ਰਜਿਸਟਰ ਹੋਇਆ ਹੋਇਆ।
ਹੁਣ ਸਰ ਕਿੰਨੇ ਬੰਦੇ ਪੈਂਡਿੰਗ ਰਹਿੰਦੇ ਇਹ 'ਚ?
ਇਹਦੇ ਵਿੱਚ ਜੀ ਤਿੰਨ ਜਿਹੜੇ ਮੇਨ ਦੋਸ਼ੀ ਉਹ ਰਹਿੰਦੇ ਨੇ। ਇੱਕ ਤਾਂ ਜਿਹੜੀ ਫੇਕ ਲੇਡੀ ਸੀਗੀ, ਉਹਦੀ ਅਸੀਂ ਆਇਡੈਂਟੀਟੀ ਅਸਰਟੇਨ ਕਰ ਲਈ ਹੈ, ਉਹ ਗੁਰਜੀਤ ਕੌਰ ਹੈਗੀ ਹੈ, ਕੰਮੋ ਮਾਜਰਾ, ਥਾਣਾ ਸਦਰ ਸੰਗਰੂਰ ਦੀ ਹੀ ਰਹਿਣ ਵਾਲੀ ਆ। ਇੱਕ ਤਾਂ ਉਹਦੀ ਅਰੈਸਟ ਪੈਂਡਿੰਗ ਆ, ਇੱਕ ਹਰਜਿੰਦਰ ਸਿੰਘ ਅਲੀਅਸ ਪ੍ਰੀਤ ਤੇ ਇੱਕ ਜਿਹੜਾ ਇਸ ਸਾਰੀ ਗੇਮ ਦਾ ਮਾਸਟਰਮਾਈਂਡ ਜਿਹੜਾ ਸੀਗਾ ਜੀ ਗੁਰਜਿੰਦਰ ਸਿੰਘ, ਜਿਹੜਾ ਹਾਲ ਵਾਸੀ ਕੈਨੇਡਾ, ਉਹਦੀ ਅਰੈਸਟ ਹਜੇ ਪੈਂਡਿੰਗ ਆ।